ਆ ਜਿਵੇਂ ਕਿ ਸਾਰਿਆਂ ਨੂੰ ਪਤਾ ਹੈਗਾ ਹੁਣ ਆਪਣਾ ਕਟਾਈ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ ਪਰਾਲੀ ਜਿਹੜੀ ਇੱਕ ਸਮੱਸਿਆ ਹੈ ਜਿਹਦੇ ਵਿੱਚ ਆਪਾਂ ਕਾਫੀ ਸਫਲ ਹੋਏ ਆ ਪਿਛਲੇ ਟਾਈਮ ਦੇ ਦੌਰਾਨ ਪੂਰੇ ਪਟਿਆਲਾ ਦੇ ਜਿਹੜੇ ਕਿਸਾਨ ਨੇਗੇ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਆ ਕਿ ਪਿਛਲੀ ਵਾਰੀ ਲਗਭਗ 50% ਆਪਣੇ ਕੇਸਿਸ ਰਿਡਿਊਸ ਹੋਏ ਸੀਗੇ ਇਸ ਦੇ ਨਾਲ ਹੀ ਨਾਲ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਕਿ ਜੇ ਇਸ ਵਾਰ ਸਾਡੇ ਕੋਲ ਹੋਰ ਮਸ਼ੀਨਾ ਅਸੀਂ ਇਨਫਿਊਜ਼ ਕੀਤੀ ਹੈਗੀ ਜਿਹਦੀ ਮੈਪਿੰਗ ਵਗੈਰਾ ਹੋਈ ਹੈ ਪ੍ਰੋਪਰ ਸਾਡੇ ਵਿਲੇਜ ਲੈਵਲ ਅਫਸਰ ਅਸੀਂ ਲਾਏ ਨੇ ਕਲਸਟਰ ਲੈਵਲ ਅਫਸਰ ਲਾਏ ਨੇ ਜਿਹੜੇ ਕਿ ਸਿਰਫ ਔਰ ਸਿਰ ਉਹ ਮਸ਼ੀਨਰੀ ਮੁਹਈਆ ਕਰਾਵੇ ਕਰਾਉਣ ਵਾਸਤੇ ਲਾਏ ਤਾਂ ਕਿ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਆਵੇ ਮੈਨੂੰ ਪਹਿਲੀ ਵਾਰੀ ਪਤਾ ਆਏਗਾ ਕਿ ਸੀਜ਼ਨ ਟਾਈਮ ਥੋੜਾ ਘੱਟ ਹੁੰਦਾ ਹੈਗਾ ਬਹੁਤ ਸਾਨੂੰ ਪਰੇਸ਼ਾਨੀਆਂ ਹੁੰਦੀਆਂ ਹੈਗੀਆਂ ਬਟ ਇਹਦੇ ਨਾਲ ਹੀ ਨਾਲ ਮੈਂ ਕਾਫੀ ਕਿਸਾਨ ਆਗੂਆਂ ਨੂੰ ਮਿਲੀ ਹਾਂ ਯੂਨੀਅਨ ਦੇ ਪ੍ਰਧਾਨਾਂ ਨੂੰ ਮਿਲੀਆਂ ਜਿਨ੍ਹਾਂ ਨੇ ਮੇਰੇ ਤੇ ਧਿਆਨ ਚੇ ਲੈਂਦਾ ਹੈਗਾ ਕਿ ਉਹ ਕਈ ਸਾਲਾਂ ਤੋਂ ਅੱਗ ਨਹੀਂ ਲਾ ਰਹੇ ਇਸ ਕਰਕੇ ਜਿੱਥੇ ਇੱਕ ਪਾਸੇ ਸਾਡੀ ਧਰਤੀ ਦੀ ਜਿਹੜੀ ਧਰਤੀ ਮਾਂ ਹੈ ਉਹਦੀ ਉਪਚਾਉ ਸ਼ਕਤੀ ਵਧਦੀ ਹੈਗੀ ਉਹਦੇ ਨਾਲ ਹੀ ਨਾਲ ਜਿਹੜਾ ਪੋਲੂਸ਼ਨ ਹੈਗਾ ਜਿਹੜਾ ਆਪਣੇ ਬਜ਼ੁਰਗਾਂ ਨੂੰ ਜਾਂ ਬੱਚਿਆਂ ਨੂੰ ਸਭ ਤੋਂ ਜ਼ਿਆਦਾ ਹਾਨ ਕਰਦਾ ਹੈਗਾ ਜਿਹੜਾ ਸਾਡੇ ਵਾਸਤੇ ਹਾਨੀਕਾਰਕ ਹੈਗਾ ਉਹ ਵੀ ਘਟਦਾ ਹੈਗਾ ਤੇ ਇਹਦਾ ਫਾਇਦਾ ਕਾਫੀ ਲੋਕਾਂ ਨੇ ਮੈਨੂੰ ਦੱਸਿਆ ਹੈਗਾ ਕਿ ਜਿਹੜੇ ਜਿਹੜੇ ਓਪੀਡੀ ਚ ਇਸ ਸੀਜ਼ਨ ਵਿੱਚ ਕੇਸਸ ਆਉਂਦੇ ਐ ਅਲਰਜੀਜ਼ ਦੇ ਉਹ ਘਟ ਜਾਂਦੇ ਹੈਗੇ ਤੇ ਸਿੱਧੀ ਲਗਾਤਾਰਤਾ ਵਿੱਚ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਆ ਤੇ ਸੱਦਾ ਦਿੰਦੀ ਆ ਕਿ ਇਸ ਬਾਰੇ ਜਿਹੜੀ ਸਾਰੀ ਮੁਹਿੰਮ ਹੈਗੀ ਕਿ ਜੀ ਅਸੀਂ ਬਿਲਕੁਲ ਅਗ ਨਹੀਂ ਲਾਣੀ ਅਸੀਂ ਸਟੇਬਲ ਬਰਨਿੰਗ ਨੂੰ ਬਿਲਕੁਲ ਕਰਬ ਕਰ ਦੇਣਾ ਹੈ ਆਪਣੇ ਵਾਸਤੇ ਆਪਣੇ ਬਜ਼ੁਰਗਾਂ ਦੇ ਵਾਸਤੇ ਤੇ ਆਪਣੀ ਆਉਣ ਵਾਲੇ ਜਨਰੇਸ਼ਨ ਵਾਸਤੇ ਤਾਂ ਇਹਦੇ ਲਈ ਅਸੀਂ ਬਿਲਕੁਲ ਤਤਪਰ ਹਾਂ ਤਿਆਰ ਹਾਂ ਅਸੀਂ ਕੰਟਰੋਲ ਰੂਮ ਬਣਾਇਆ ਹੈ ਕਾਲ ਸੈਂਟਰ ਬਣਾਇਆ ਹੈਗਾ ਇੱਕ ਉੱਤਮ ਐਪ ਹੈਗੀ ਕਿਸਾਨ ਉਨਤ ਕਿਸਾਨ ਐਪ ਹੈਗੀ ਜਿਹਦੇ ਵਿੱਚ ਤੁਸੀਂ ਮਸ਼ੀਨਰੀ ਦੇਖ ਸਕਦੇ ਹੋ ਇਹਦੇ ਨਾਲ ਹੀ ਨਾਲ WhatsApp ਚੈਟਬੋਟ WhatsApp ਹੈਲਪਲਾਈਨ ਸਾਰੀ ਕੁਝ ਅਸੀਂ ਲਾਂਚ ਕਰਨ ਲੱਗੇ ਆ ਜਿਹੜੀ ਤੁਹਾਨੂੰ ਅਸੀਂ ਟਾਈਮ-ਟਾਈਮ ਸਿਰ ਦੱਸਦੇ ਜਾਵਾਂਗੇ ਉਹਦੇ ਬਾਰੇ ਜਿਹੜੀ ਮਸ਼ੀਨਰੀ ਹੈਗੀ ਉਹ ਕਿੱਥੇ ਅਵੇਲੇਬਲ ਹੈਗੀ ਆ ਕਿਦਾਂ ਉਹਨੂੰ ਬਿਹਤਰੀਨ ਨਾਲ ਅਸੀਂ ਯੂਜ਼ ਕਰ ਸਕਦੇ ਆ ਕੋਆਪਰੇਟਿਵ ਵਿੱਚ ਜਿਹੜੀ ਮਸ਼ੀਨਰੀ ਅਵੇਲੇਬਲ ਹੈਗੀ ਉਹਨੂੰ ਸਾਰੇ ਯੂਜ਼ ਆਪਣਾ ਸ਼ੇਅਰਿੰਗ ਕਰਕੇ ਜਿੱਦਾਂ ਯੂਜ਼ ਕਰ ਸਕਦੇ ਆ ਇਹਦੇ ਵਿੱਚ ਮੈਂ ਜਿਹੜੇ ਆਪਣੇ ਮੋਤਵਾਰ ਬੰਦੇ ਹੈਗੇ ਨੰਬਰਦਾਰ ਹੈਗੇ ਚੌਕੀਦਾਰ ਹੈਗੇ ਉਹਨਾਂ ਦੇ ਸਭ ਦਾ ਸਹਿਯੋਗ ਮੰਗਦੀ ਆ ਕਿ ਜੇ ਤੁਸੀਂ ਲੋਕਾਂ ਦੀ ਸਮੱਸਿਆ ਸਾਨੂੰ ਦੱਸਣੀ ਹੈਗੀ ਤੇ ਸਾਰਿਆਂ ਨੂੰ ਉਤਸ਼ਾਹਿਤ ਕਰਨਾ ਹੈਗਾ ਕਿ ਮਸ਼ੀਨ ਦੀ ਵੱਧ ਤੋਂ ਵੱਧ ਤੋਂ ਵੱਧ ਲੈਣ ਜੇਕਰ ਕਿਸੇ ਨੂੰ ਮਸ਼ੀਨ ਨਹੀਂ ਹੁੰਦੀ ਮੇਰੀ ਇੰਨੀ ਇੱਕ ਬੇਨਤੀ है थोड़े तो कि आप एक कॉमन रिसोर्स फ है जिन्हों सारे रल मिलके यूज करना है तो थोड़ा जहा संयम रखें इसी सीजन दौरान तो सारी मशीन अस मुहैया करावे बट आप अग नही लानी अपने वास्ते अपने फ्यूचर वास्तवा